ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ ਬਾਈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਕਮਲ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ, ਇੱਧਰਲੀ ਸਾਈਡ ਆਪਾਂ ਨੂੰ ਭਦੌੜ ਰਹਿ ਜਾਂਦਾ ਜੀ, ਇੱਧਰ ਬਰਨਾਲੇ ਵਾਲੀ ਸਾਈਡ ਪੱਖੋਕੇ ਜੀ।
ਮੋਬਾਈਲ ਨੰਬਰ ਬੋਲ।
98723 ਜੀ 66200 76290।
ਠੀਕ ਹੈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਾਈ ਜੀ।
ਕਦੋਂ ਸੂਈ ਆ ਬਾਈ?
ਅੱਜ ਤੜਕੇ ਸੂਈ ਹੈ ਬਾਈ ਜੀ।
ਤੜਕੇ ਸੂਈ ਆ।
ਹਾਂਜੀ, ਮਗਰ ਵੱਛੀ ਹੈ ਜੀ।
ਬੱਚਾ ਕੀ ਦੇਤਾ ਬਾਈ? ਵੱਛੀ ਚੰਗੀ ਆ ਨਾ?
ਹਾਂਜੀ
ਬੱਚਾ ਬਾਈ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਆ। ਜੇਰ ਪੈ ਗਈ?
ਹਾਂਜੀ, ਜੇਰ ਪਈ ਕੰਮ।
ਠੀਕ ਆ, ਜੇਰ ਬਾਈ ਆ ਰੱਖੀ ਬੈਠਾ। ਠੀਕ ਆ, ਖੋਲਿਓ ਬਾਈ, ਤੋਰ ਕੇ ਦਿਖਾਇਓ। ਕਿੰਨਾ ਕੁ ਬੋਲਾ ਕੱਢਿਆ ਫਿਰ ਅੱਜ?
ਤੜਕੇ 4 ਕਿਲੋ ਬੋਲਾ ਚੋਇਆ ਜੀ।
ਠੀਕ ਆ। ਫੇਸ ਬੜਾ ਚੰਗਾ, ਕੱਦ ਵੱਡ ਫੁੱਲ ਆ ਬਾਈ, ਥਣ ਬੜਾ ਕਮਾਲ ਦਾ।
ਥਣ ਥੁਣ ਬਹੁਤ ਚੰਗਾ ਜੀ।
ਚਵਾਈ ਕਿਵੇਂ ਆ ਬਾਈ?
ਚਵਾਈ ਦੇ ਇੱਕ ਨੰਬਰ ਬਾਈ ਜੀ।
ਠੀਕ ਆ, ਚਵਾਈ ਚ ਬਈ ਇੱਕ ਨੰਬਰ ਆ।
ਹਾਂ
ਤੋਰਾ ਤਾਰਾ ਕਮਾਲ ਦਾ ਬਈ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ। ਚੰਗੀ ਆ ਬੜ, ਸੁਨੱਖੀ ਆ ਬਾਈ, ਥਣ ਲੇਵਾ ਬੜਾ ਚੰਗਾ ਕਰਮ ਵਾਲੀ ਆ। ਠੰਡੀ ਸੀਲ ਆਉ ਵਧੀਆ?
ਹਾਂਜੀ, ਸੀਲ ਠੰਡੀ ਬਾਈ ਜੀ।
ਠੀਕ ਆ ਬਾਈ।
ਹਾਂ, ਨਿਆਣਾ ਪਾਓ ਨਾ ਪਾਓ ਕੋਈ ਗੱਲ ਨਹੀਂ।
ਬੱਚਾ ਮਗਰ ਬੱਚੀ ਆ ਬਾਈ।
ਹਟ ਬੱਤਾ
ਕੋਈ ਨੀ, ਲੈ ਚਲੋ ਅੰਦਰ ਹੀ ਲੈ ਚਲੋ ਵੀਰੇ।
ਚੱਕ ਲੈ ਬੱਚਾ ਅੰਦਰ ਜਾਂ ਕੱਟ ਦੇ।
ਆਰਡਰ ਕਮਾਲ ਦਾ ਬਈ, ਕੱਲਾ ਕੱਲਾ ਥਣ ਦੇਖੋ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ। ਚਵਾਈ ਵੀ ਬਾਈ ਕਹਿੰਦਾ ਚੰਗੀ ਆ, ਕੱਦ ਵੱਡ ਚੰਗਾ, ਚੰਗੀ ਆ ਬੜ ਬਾਈ। ਮੁੱਲ ਕੀ ਆ ਬਾਈ?
ਮੁੱਲ ਦਾ ਡਾਕਟਰ ਸਾਹਿਬ ਕਰਾਉਣ ਨੂੰ ਤਾਂ 75 ਕਰਾ ਲਓ, 80 ਕਰਾ ਲਓ, 66,000 ਦੀ ਦਵਾਂਗੇ ਜੀ ਆਪਾਂ।
ਠੀਕ ਆ ਬਾਈ, 66,000 ਰੁਪਇਆ ਮੁੱਲ ਆ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ।
ਸੀਲ ਠੰਡੀ ਹੈ ਬਾਈ ਜੀ।
ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ ਬਾਈ, ਤੇ ਜੇਰ ਵੀ ਆ ਰੱਖੀ ਬੈਠਾ, ਸਾਰੀਆਂ ਗੱਲਾਂ ਪੂਰੀਆਂ।
ਥਣ ਤੁਹਾਨੂੰ ਦੇਖੋ ਜੀ, ਬਹੁਤ ਚੰਗਾ ਲੱਗਾ ਡਾਕਟਰ ਸਾਹਿਬ। ਲਾਈਵ ਸੀਲ ਠੰਡੀ,
ਆਰਡਰ ਕਮਾਲ ਦਾ, ਠੰਡੀ ਠੁੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮਾਈ ਨੇ ਤਿਆਰ ਕਰਿਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਆ ਬਾਈ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ।
ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।